ਜਿੰਨਾ ਚਿਰ ਤੁਹਾਡੀ ਰੋਟੀ ਪੱਕਦੀ ਹੈ ਨਾ, ਜਿੰਨਾ ਚਿਰ ਤੁਹਾਡੀ ਬੱਲੇ ਬੱਲੇ ਆ, ਜਿੰਨਾ ਚਿਰ ਤੁਹਾਡੀ ਜੇਬ 'ਚ ਚਾਰ ਦਮੜੇ ਹੈਗੇ ਆ, ਤੁਹਾਡੇ ਸਾਰੇ ਹੀ ਯਾਰ ਆ, ਤੁਹਾਡੇ ਸਾਰੇ ਹੀ ਸੱਜਣ ਆ। ਰਿਸ਼ਤੇਦਾਰ ਵੀ ਭੌਂ ਭੌਂ ਕੇ ਫੋਨ ਕਰਨਗੇ ਤੁਹਾਨੂੰ, ਲੰਘਦਿਆਂ ਵੀ ਮਿਲ ਕੇ ਜਾਣਗੇ। ਸੱਜਣ ਤੇ ਰਿਸ਼ਤੇਦਾਰੀ ਉਦਣ ਪਰਖੀ ਜਾਣੀ ਆ ਜਿੱਦਣ ਚੁੱਲ੍ਹੇ ਤੇ ਭੰਗ ਭੁੱਜਦੀ ਹੋਈ। ਜਿੱਦਣ ਬੰਦੇ ਦੇ ਪੱਲੇ ਕੱਖ ਨਾ ਹੋਇਆ, ਉਦਣ ਫੋਨ ਦੇ ਵਿੱਚੋਂ ਵੀ ਬਲੌਕ ਲਿਸਟ 'ਚ ਪਹਿਲੇ ਨੰਬਰ ਤੇ ਨਾਂ ਹੁੰਦਾ ਵੀ ਇਹਨੇ ਜਿੱਦਣ ਕੀਤਾ, ਇਹਨੇ ਕੋਈ ਨਾ ਕੁਝ ਮੰਗਣਾ ਹੀ ਆ ਸਾਡੇ ਕੋਲ, ਦੇਣਾ ਇਹਨੇ ਸਾਨੂੰ ਕੱਖ ਨਹੀਂ। ਦੋ ਭਰਾ ਹੋਣ ਨਾ, ਇੱਕ ਦੀ ਰੋਟੀ ਬਹੁਤੀ ਵਧੀਆ ਪੱਕਦੀ ਹੋਵੇ ਤੇ ਇੱਕ ਦੀ ਬਿਲਕੁਲ ਨਾ ਪੱਕਦੀ ਹੋਵੇ, ਤੇ ਰਿਸ਼ਤੇਦਾਰ ਤਗੜੇ ਦੇ ਘਰ ਜਾਂਦੇ ਆ, ਮਾੜੇ ਦੇ ਘਰ ਜਾ ਕੇ ਉਹ ਪਾਣੀ ਵੀ ਨਹੀਂ ਪੀਂਦੇ, ਵੀ ਇਹਨੇ ਦੇਣਾ ਕੱਖ ਨਹੀਂ, ਮੰਗ ਭਾਵੇਂ ਉਲਟਾ ਲਵੇ। ਗੁੱਸਾ ਨਾ ਕਰਿਓ, ਭੈਣਾਂ ਬੈਠੀਆਂ ਹੋ, ਸਾਰੇ ਪੁੱਤ ਭਰਾ ਇੱਕੋ ਜਿਹੇ ਹੀ ਹੁੰਦੇ ਆ। ਬਹੁਤਾਤ ਮੈਂ ਦੁਨੀਆ 'ਚ ਵਿਚਰ ਕੇ ਵੇਖਿਆ। ਹੁਣ ਇਹ ਨਾ ਸਮਝੋ ਵੀ ਸ਼ਾਇਦ ਇਹ ਵੀ ਇਸ ਚੀਜ਼, ਮੈਂ ਇਸ ਚੀਜ਼ ਨੂੰ ਮੰਨਦਾ ਤੇ ਨਹੀਂ, ਕਿਉਂਕਿ ਮੈਂ ਕਦੀ ਰੱਖੜੀ ਜ਼ਿੰਦਗੀ 'ਚ ਬਣਾਈ ਨਹੀਂ, ਪਰ ਮੈਂ ਇਹ ਚੀਜ਼ ਵੇਖੀ ਆ, ਜਿਹਦੀ ਰੋਟੀ ਪੱਕਦੀ ਆ, ਜਿਹਦੇ ਕੋਲ ਚਾਰ ਦਮੜੇ ਹੈਗੇ ਆ, ਉਹਦੇ ਲਈ ਤੇ ਡੱਬਾ ਮਹਿੰਗਾ ਜਾਊਗਾ। ਜਿਹੜਾ ਜਿਹਨੇ ਦੇਣਾ ਕੱਖ ਨਹੀਂ, ਵਿਚਾਰੇ ਨੇ ਸੌ ਦੇਣਾ, ਉਹਦੇ ਲਈ ਲੱਡੂਆਂ ਨਾਲ ਸਾਰ ਕੇ ਮੁੜ ਕੇ ਕਈ ਵਾਰੀ ਘਰੋਂ ਆ ਜਾਂਦੀਆਂ ਵੀ ਉਹਨੇ ਕਿਹੜਾ ਕੱਖ ਦੇਣਾ ਵਾ, ਉਹਨੇ ਸੌ ਰੁਪਈਆ ਦੇਣਾ ਤੇ ਪੰਜਾਹ ਸੱਠਾਂ ਦੇ ਲੱਡੂ ਲੈ ਜਾ। ਤੇ ਜਿਹਦੇ ਹੁਣ ਰੋਟੀ ਪੱਕਦੀ ਆ, ਜਿਹਦੇ ਕੋਲ ਚਾਰ ਦਮੜੇ ਜੇਬ 'ਚ ਹੈਗੇ ਆ, ਉਹਦੇ ਲਈ ਸਭ ਕੁਝ ਵਧੀਆ ਖੜਿਆ ਜਾਊ, ਕਿਉਂਕਿ ਹਜ਼ਾਰ ਦੋ ਹਜ਼ਾਰ ਹੱਥ ਤੇ ਰੱਖੂਗਾ। ਰਿਸ਼ਤੇਦਾਰ ਵੀ ਉੱਥੇ ਵਰਤ ਕੇ ਰਾਜੀ ਆ ਜਿੱਥੇ ਜਾਂਦਿਆਂ ਨੂੰ ਵੀਆਈਪੀ ਟਰੀਟਮੈਂਟ ਮਿਲਣੀ ਆ। ਤੁਸੀਂ ਪਿੰਡ ਦਾ ਹੀ ਹਿਸਾਬ ਲਾ ਲਓ, ਆ ਵਿਆਹ ਸ਼ਾਦੀ ਦਾ ਸੀਜ਼ਨ ਆਇਆ, ਜੇ ਕਿਸੇ ਚਿੱਟਾ ਵੇਚਣ ਵਾਲੇ ਦੇ ਘਰੋਂ ਸੱਦਾ ਆਇਆ ਤਾਂ ਵੇਖਿਓ ਮੁੱਛਾਂ ਨੂੰ ਤਾਤਾ ਦੇ ਕੇ ਜਾਂਦੇ ਕਿ ਨਹੀਂ ਸਾਰਾ ਟੱਬਰ। ਤੇ ਜੇ ਕਿਸੇ ਮਾੜੇ ਘਰੋਂ ਆ ਗਿਆ ਸੱਦਾ, ਕੋਈ ਦਿਹਾੜੀਦਾਰ ਦੇ ਘਰੋਂ, ਤੇ ਰਾਹ ਗਲੀ 'ਚ ਸਾਰੀ ਦਾ ਆਇਆ ਨਹੀਂ ਜਾਣਾ, ਆਹ ਸਗਨ ਲੈ ਲਾ ਸੌ ਦੋ ਸੌ ਰੁਪਈਆ, ਸਾਡਾ ਟਾਈਮ ਹੀ ਨਹੀਂ ਹੈਗਾ। ਪਤਾ ਵੀ ਉੱਥੇ ਜਾਂਦਿਆਂ ਨੂੰ ਸਾਡੀ ਆਓ ਭਗਤ ਨਹੀਂ ਹੋਣੀ। ਅਗਲਾ ਭਾਵੇਂ ਮਿਹਨਤ ਕਰਦਾ ਹੋਵੇ, ਦਿਲੋਂ ਸਾਫ਼ ਹੋਵੇ, ਉਹਦੇ ਨਹੀਂ ਜਾਣਾ। ਜਿਹਨੇ ਭੱਠਾ ਬਹਾਇਆ ਸਾਰੇ ਸਿਸਟਮ ਦਾ, ਉਹਦੇ ਘਰ ਪੁੱਜ ਕੇ ਸਾਰਿਆਂ ਨੇ ਜਾਣਾ ਵਾ, ਕਿਉਂਕਿ ਲੋਕੀ ਚੰਮ ਦੇ ਪੁਜਾਰੀ ਆ, ਬਾਹਰ ਦੀ ਦਿੱਖ ਦੇ ਪੁਜਾਰੀ ਆ, ਬੰਦੇ ਦੇ ਗੁਣਾਂ ਦਾ ਪੁਜਾਰੀ ਕੋਈ ਨਹੀਂ ਹੈਗਾ। ਸੱਜਣਤਾਈ ਉਦਣ ਜਿੱਦਣ ਬੰਦੇ ਦੇ ਪੱਲੇ ਕੱਖ ਨਾ ਹੋਵੇ, ਯਾਰੀ ਉਦਣ ਜਿੱਦਣ ਬੰਦੇ ਦੇ ਪੱਲੇ ਕੱਖ ਨਾ ਹੋਵੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਬੰਦਾ ਕਹਿੰਦਾ ਮੇਰਾ ਤੇ ਪੰਜ ਹਜ਼ਾਰ ਫਰੈਂਡ ਆ ਫੇਸਬੁੱਕ ਤੇ, ਸੱਠ ਗਰੁੱਪ ਚੱਲਣ ਡਏ ਮੇਰੇ ਫੋਨ 'ਚ, ਆਵਾਜ਼ ਮਾਰੀ ਹਾਂ, ਇੱਕ ਵੀ ਆ ਕੇ ਖੜ ਗਿਆ। ਖੜਨੇ ਉਹੋ ਹੀ ਆ ਜਿਹੜੇ ਤੇਰੇ ਨਾਲ ਬਿਨਾਂ ਲਾਲਚ ਤੋਂ ਜੁੜੇ ਹੋਣਗੇ। ਤੇ ਜਿੱਥੇ ਬਿਨਾਂ ਲਾਲਚ ਤੋਂ ਜੁੜੇ ਹੋਈਏ ਨਾ, ਉੱਥੇ ਹਾਰ ਵੀ ਕਬੂਲ ਆ। ਪਿਓ ਦੇ ਕੋਲੋਂ ਬੰਦਾ ਹਾਰ ਵੀ ਜਾਵੇ ਤੇ ਖੁਸ਼ੀ ਆ, ਕਿਉਂਕਿ ਮੁਹੱਬਤ ਆ। ਮਾਂ ਦੇ ਕੋਲੋਂ ਹਾਰ ਵੀ ਜਾਈਏ ਤੇ ਖੁਸ਼ੀ ਆ, ਕਿਉਂਕਿ ਮੁਹੱਬਤ ਆ। ਬੱਚਿਆਂ ਦੇ ਕੋਲੋਂ ਹਾਰ ਵੀ ਜਾਈਏ ਖੁਸ਼ੀ ਆ, ਕਿਉਂਕਿ ਮੁਹੱਬਤ ਆ। ਜੀਵਨ ਸਾਥੀ ਦੇ ਕੋਲੋਂ ਗੱਲਾਂ 'ਚ ਹਾਰ ਵੀ ਜਾਈਏ ਖੁਸ਼ੀ ਆ, ਕਿਉਂਕਿ ਮੁਹੱਬਤ ਆ। ਜਿੱਥੇ ਮੁਹੱਬਤ ਆ ਉੱਥੇ ਹਾਰ ਵੀ ਪ੍ਰਵਾਨ ਕੀਤੀ ਜਾ ਸਕਦੀ ਆ, ਉੱਥੇ ਜਿੱਤ ਤੇ ਨਫੇ ਨੁਕਸਾਨ ਨਹੀਂ ਵੇਖੇ ਜਾਂਦੇ। ਪੂਰਨ ਮਸੰਦ ਜਿਹੜਾ ਮਹਾਰਾਜ ਕੋਲੋਂ ਲੈ ਲੈ ਕੇ ਦਮੜੇ ਵਰਤਦਾ ਹੁੰਦਾ ਸੀ, ਅੱਜ ਗੁਰੂ ਨੂੰ ਲੋੜ ਪਈ ਤੇ ਗੁਰੂ ਨੂੰ ਅੰਦਰ ਵੀ ਨਾ ਲੰਘਾਇਆ। ਮਹਾਰਾਜ ਨੌਕਰ ਨੂੰ ਕਹਿੰਦੇ, ਮਿੱਤਰਾ ਇਹੋ ਹੀ ਤੇ ਬੰਦੇ ਦੀ ਫਿਤਰਤ ਆ, ਦੁਨੀਆ ਚੱਲਦੇ ਨੂੰ ਸਲਾਮਾਂ ਕਰਦੀ ਆ। ਇਹ ਤੇ ਸਾਡੇ ਘਰਾਂ ਦੀ ਵੀ ਬਾਤ ਆ ਨਾ, ਜਿੰਨਾ ਚਿਰ ਲਿਆ ਕੇ ਦਈ ਜਾਓਗੇ ਕੁਝ ਓਨਾ ਚਿਰ ਚੰਗੇ ਹੋ। ਚਾਰ ਕੁ ਦਿਨ ਵਿਹਲੇ ਬਹਿ ਕੇ ਵੇਖ ਲਓ, ਲੈ ਤੈਨੂੰ ਕੰਮ ਨਹੀਂ ਹੈਗਾ ਕੋਈ, ਤੂੰ ਕਿੱਦਣ ਜਾਣਾ ਡਿਊਟੀ ਤੇ, ਤੂੰ ਵੀ ਕਰ ਲਿਆ ਕਰ ਕੁਝ। ਘਰ ਦੇ ਹੀ ਕਹਿਣ ਲੱਗ ਪੈਂਦੇ, ਤੁਸੀਂ ਅੱਜ ਜਾਣਾ ਨਹੀਂ ਕਿਤੇ, ਵੀ ਰੋਜ਼ ਕੁਝ ਨਾ ਕੁਝ ਲਿਆਉਂਦਾ, ਵੀ ਅੱਜ ਇਹਨੇ ਜਾਣਾ ਨਹੀਂ ਕਿਤੇ। ਉਹੋ ਹੀ ਭਾਪਾ ਹੁੰਦਾ ਜਿਹੜਾ ਸਿਲੰਡਰ ਭਰਾ ਭਰਾ ਕੇ ਲਿਆਉਂਦਾ, ਉਹੋ ਹੀ ਭਾਪਾ ਜਿਹੜਾ ਨਿਆਣੇ ਬੱਸ ਤੋਂ ਲਾਹ ਲਾ ਲਿਆਉਂਦਾ, ਉਹੋ ਭਾਪਾ ਜਿਹੜਾ ਪੈਨਸ਼ਨ ਲਿਆ ਲਿਆ ਕੇ ਹੱਥ ਤੇ ਫਿਰਦਾ ਏ। ਭਾਪੇ ਨੂੰ ਜਿੱਦਣ ਮਿਲਿਆ ਕੱਖ ਨਾ, ਉਹਨਾਂ ਦੇ ਭਾਪਾ ਉਦਣ ਹੀ ਬੋਝ ਬਣ ਜਾਣਾ ਸਾਰੇ ਟੱਬਰ ਵਾਸਤੇ, ਉਦਣ ਹੀ। ਉਹ ਮਹੀਨਾ ਕੁ ਤੇ ਫੋਟੋ ਵੱਡੀ ਕਰਾ ਕੇ ਮਰਨ ਤੋਂ ਬਾਅਦ ਲੌਬੀ 'ਚ ਲਾ ਕੇ ਰੱਖਦੇ ਲੋਕੀ, ਮਹੀਨਾ ਕੁ ਵੱਡੀ ਫੋਟੋ। ਜਦੋਂ ਮਹੀਨਾ ਕੁ ਲੰਘ ਜਾਂਦਾ, ਮੁੜ ਕੇ ਨਹੁੰ ਵੀ ਕਹਿਣ ਲੱਗ ਪੈਂਦੀ, ਸਰਦਾਰਾ ਸਟੋਰ 'ਚ ਲਾਈਏ, ਨਿਆਣੇ ਰਾਤ ਦੇ ਪਿਸ਼ਾਬ ਕਰਨ ਹੀ ਨਹੀਂ ਜਾਂਦੇ, ਡਰ ਲੱਗਦਾ ਲੱਗਦਾ ਭਾਪਾ ਬਾਹਰ ਹੀ ਨਿਕਲ ਆਉਣ ਲੱਗਾ। ਵੀ ਜਿੰਨਾ ਚਿਰ ਚੱਲਦਾ ਸੀ ਉਦਣ ਭਾਪਾ ਬਹੁਤਾ ਹੀ ਚੰਗਾ ਲੱਗਦਾ ਸੀ। ਫਲਾਣਾ ਤੇਰੀਆਂ ਅੱਖਾਂ ਬੜੀਆਂ ਸੋਹਣੀਆਂ, ਫਲਾਣਾ ਤੇਰੀ ਤੋਰ ਬੜੀ ਸੋਹਣੀ ਆ, ਫਲਾਣਾ ਤੇਰਾ ਕੱਦ ਕਾਠ ਕਿੰਨਾ ਸੋਹਣਾ ਹੈ। ਉਹ ਸੋਹਣਾ ਤਦ ਕਰਕੇ ਇਸ ਕਰਕੇ ਲੱਗਦਾ ਵਾ, ਤੁਹਾਡੇ ਕੰਮ ਆਉਂਦਾ ਵਾ। ਗੁਰਪ੍ਰਤਾਪ ਸੋ ਉਦਾਂ ਚਿਰ ਹੀ ਗੁਰਪ੍ਰਤਾਪ ਹੈ ਜਿੰਨਾ ਚਿਰ ਸਾਹ ਚੱਲਦੇ ਆ ਤੇ ਸਟੇਜ ਤੇ ਬੋਲਦਾ। ਜਿੱਦਣ ਸਾਹ ਨਾ ਚੱਲੇ, ਤਿੰਨ ਵਜੇ ਤੋਂ ਪਹਿਲਾਂ ਨਵਾਉਣਾ ਅਗਲਿਆਂ ਨੇ ਫੜ ਕੇ ਕਿ ਕੰਮ ਨਿਬੇੜੋ, ਇਹਦਾ ਭੂਤ ਬਣ ਜਾਣਾ ਮੁੜ ਕੇ ਨੇ, ਤਿੰਨ ਵਜੇ ਤੋਂ ਪਹਿਲਾਂ ਇਸ਼ਨਾਨ ਕਰਾ ਦਿਓ। ਚੱਲਦੀ ਨੂੰ ਗੱਡੀ ਨੂੰ ਸਲਾਮਾਂ ਵਾ। ਪਾਣੀ ਖਲੋ ਜੇ ਲੋਕੀ ਕੱਪੜਾ ਰੱਖ ਕੇ ਲੰਘਦੇ ਆ, ਪਾਣੀ ਚੱਲੇ ਤੇ ਲੋਕੀ ਮੱਥਾ ਟੇਕਦੇ ਆ। ਗੁੱਟ ਤੇ ਘੜੀ ਲੱਖ ਰੁਪਈਏ ਦੀ ਬੰਨੋ ਤੇ ਟਾਈਮ ਨਾ ਨਾ ਦੱਸੇ, ਲੋਕੀ ਕਹਿੰਦੇ ਅੱਗ ਲਾ, ਤੇ ਜੇ ਦਸਾਂ ਰੁਪਈਆਂ ਦੀ ਹੋਵੇ ਤੇ ਟਾਈਮ ਦੱਸੇ, ਲੋਕੀ ਗੁੱਟ ਚੁੰਮਣ ਤੱਕ ਜਾਂਦੇ ਆ। ਇਸ ਕਰਕੇ ਗੁਰੂ ਦੇ ਦਰਬਾਰ 'ਚ ਲੰਮੀਆਂ ਉਮਰਾਂ ਨਹੀਂ, ਗੁਰੂ ਦੇ ਦਰਬਾਰ 'ਚ ਖਲੋ ਕੇ ਤੇ ਤੰਦਰੁਸਤੀ ਮੰਗਿਆ ਕਰੋ। ਤੰਦਰੁਸਤੀ ਤੋਂ ਵੱਡਾ ਖਜ਼ਾਨਾ ਕੋਈ ਨਹੀਂ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ।